ਪੰਡਿਤ ਲਾਟਰੀ ਏਜੰਸੀ ਅਮਰਗੜ ਵਾਲਿਆਂ ਨੇ ਫਿਰ ਕੀਤਾ ਧਮਾਕਾ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਹਾਂਜੀ ਪੰਡਿਤ ਜੀ, ਕੀ ਅੱਜ ਕਿਹੜਾ ਸਪੈਸ਼ਲ ਬੰਪਰ ਕੀ ਲੈ ਕੇ ਆਏ ਹੋ ਸਾਡੇ ਦਰਸ਼ਕਾਂ ਵਾਸਤੇ?
ਸਪੈਸ਼ਲ ਬੰਪਰ ਇਸ ਵਾਰ ਬਹੁਤ ਵਧੀਆ ਬੰਪਰ ਆਇਆ ਜੀ, ਤੇ ਜਿਹਦਾ ਬਹੁਤ ਵੱਡਾ ਪ੍ਰਾਈਜ਼ ਆ। ਤੇ ਇੱਕ ਆਪਣਾ ਧੀਆਂ ਭੈਣਾਂ ਦਾ ਪਵਿੱਤਰ, ਭਾਈ ਭੈਣ ਦਾ ਪਵਿੱਤਰ ਤਿਉਹਾਰ ਹੁੰਦਾ ਰੱਖੜੀ ਬੰਪਰ, ਠੀਕ ਹੈ। ਰੱਖੜੀ ਦੇ ਤਿਉਹਾਰ ਤੇ ਪੰਜਾਬ ਗੌਰਮੈਂਟ ਦਾ ਬੰਪਰ ਆਇਆ ਜੀ, ਰਾਖੀ ਬੰਪਰ, 7 ਕਰੋੜ ਰੁਪਏ ਦਾ ਗਰੰਟਡ ਪ੍ਰਾਈਜ਼ ਹੈ ਜੋ ਪਬਲਿਕ ਦੇ ਵਿੱਚ ਨਿਕਲਣਾ ਹੀ ਨਿਕਲਣਾ।
ਇਤਿਹਾਸ ਦੇ ਵਿੱਚ ਪਹਿਲੀ ਵਾਰੀ 7 ਕਰੋੜ ਦੇ ਰਹੀ ਹੈ ਸਰਕਾਰ।
ਨਹੀਂ, ਇਤਿਹਾਸ ਦੇ ਵਿੱਚ ਪਹਿਲਾਂ, ਇਸ ਤੋਂ ਪਹਿਲਾਂ ਰੱਖੜੀ ਤੇ ਪਹਿਲੀ ਵਾਰ ਆ, ਇਸ ਤੋਂ ਪਹਿਲਾਂ 10 ਕਰੋੜ ਵੀ ਆਇਆ, ਪਰ ਇਸ ਵਾਰ ਰੱਖੜੀ ਤੇ 7 ਕਰੋੜ ਆ।
ਰੱਖੜੀ
ਪਰ ਇੱਥੇ ਇੱਕ ਗੱਲ ਤੁਹਾਨੂੰ ਕਲੀਅਰ ਕਰਦੇ ਹਾਂ ਵੀ ਜਿਹੜਾ ਦੀਵਾਲੀ ਦਾ ਬੰਪਰ ਆਉਣਾ, ਇਹ ਵੀ ਵੱਡਾ ਪ੍ਰਾਈਜ਼ ਆ ਰਿਹਾ ਤੇ ਲੋਕ ਦੇਖਣਗੇ ਖੜ ਖੜ ਕੇ ਵੀ ਹਾਂ ਵਾਕਈ ਪ੍ਰਾਈਜ਼ ਆਇਆ। ਤੇ ਇਹ 7 ਕਰੋੜ ਵੀ ਐਂ ਲਾ ਲਓ ਵੀ ਸੱਤ ਪੀੜ੍ਹੀਆਂ ਤੁਹਾਡੀਆਂ ਬਹਿ ਕੇ ਰਾਜ ਕਰਨਗੀਆਂ ਜੀ। ਤੇ ਇਹਦੇ ਵਿੱਚ ਇਕੱਲਾ ਇਹ ਨਹੀਂ ਵੀ 7 ਕਰੋੜ ਲੱਗ ਗਿਆ ਤੇ ਬਾਕੀ ਰਹਿ ਗਏ, ਹੋਰ ਵੀ ਇਹਦੇ ਵਿੱਚ ਚਾਂਸ ਨੇ। ਜਿੱਦਾਂ 20-20 ਲੱਖ ਰੁਪਏ ਦਾ ਪੰਜ ਪ੍ਰਾਈਜ਼ ਨੇ, 10-10 ਲੱਖ ਦੇ ਪੰਜ ਪ੍ਰਾਈਜ਼ ਨੇ, 5-5 ਲੱਖ ਦੇ ਪੰਜ ਪ੍ਰਾਈਜ਼ ਨੇ, ਤੇ 9000, 5000, 3000, 2000, ਟੋਟਲ 51,616 ਬੰਦਿਆਂ ਨੂੰ ਪ੍ਰਾਈਜ਼ ਮਿਲਣ ਜਾ ਰਿਹਾ। 16 ਅਗਸਤ ਨੂੰ ਇਹਦਾ ਡਰਾਅ ਨਿਕਲਣਾ ਜੀ।
ਚਲੋ, ਇਸ ਵਾਰ ਭਵਿੱਖਬਾਣੀ ਰੱਖੜੀ ਬੰਪਰ ਲੈ ਕੀ ਕੀ ਤੁਸੀਂ ਪ੍ਰੈਡਿਕਸ਼ਨ ਕੱਢ ਰਹੇ ਹੋ?
ਭਵਿੱਖਬਾਣੀ ਵੀ ਕਰ ਰਹੇ ਹਾਂ, ਇਸ ਤੋਂ ਪਹਿਲਾਂ ਇੱਕ ਤੁਹਾਨੂੰ ਬੰਪਰ ਵੀ ਦਿਖਾ ਰਹੇ ਹਾਂ ਜੀ ਹੋਰ ਇੱਕ। ਇਸ ਤੋਂ ਪਹਿਲਾਂ ਨਾ ਰਥ ਯਾਤਰਾ ਬੰਪਰ ਰੱਖੜੀ ਬੰਪਰ ਤੋਂ ਪਹਿਲਾਂ ਡਰਾਅ ਹੋਊਗਾ 19 ਜੁਲਾਈ ਨੂੰ। ਰਥ ਯਾਤਰਾ ਬੰਪਰ, ਮੈਨੂੰ ਨਹੀਂ ਪਤਾ ਇਹ ਪਹਿਲਾਂ ਬੰਪਰ ਆਇਆ ਜਾਂ ਨਾ ਆਇਆ। ਜਿਸ ਦਿਨ ਦਾ ਮੈਂ ਟਿਕਟ ਸੇਲ ਕਰਨ ਲੱਗਿਆ, ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਰਥ ਯਾਤਰਾ ਬੰਪਰ ਗੌਰਮੈਂਟ ਵੱਲੋਂ ਆਇਆ ਨਾਗਾਲੈਂਡ ਸਟੇਟ ਦਾ, ਡੀਅਰ ਕੰਪਨੀ ਦਾ, ਤੇ ਗਰੰਟਡ ਪ੍ਰਾਈਜ਼ 3 ਕਰੋੜ ਦਾ ਜੀ। ਤੇ ਇਹਦੇ ਵਿੱਚ ਵੀ 10 ਲੱਖ, 5 ਲੱਖ ਦੇ ਬਹੁਤ ਅਨੇਕਾਂ ਇਨਾਮ ਨੇ, ਤੇ 19 ਜੁਲਾਈ ਨੂੰ ਇਹ ਨਿਕਲਣ ਜਾ ਰਿਹਾ।
ਟਿਕਟ ਦੀ ਕੀਮਤ ਕਿੰਨੀ ਹੈ?
ਟਿਕਟ ਉਹੀ 500 ਰੁਪਇਆ ਸਰ।
ਤੇ ਫਿਰ ਆ ਨਹੀਂ ਵਧੀਆ 500 ਨਾਲ 7 ਕਰੋੜ?
ਸਰ ਜੀ, ਇਹਦੀ ਕਾਊਂਟਿੰਗ ਜ਼ਿਆਦਾ ਹੈ, 12 ਲੱਖ ਟਿਕਟ ਪ੍ਰਿੰਟ ਹੋਈ ਹੈ, 5 ਲੱਖ ਟਿਕਟ ਪ੍ਰਿੰਟ ਹੋਈ ਹੈ। ਅਲੱਗ-ਅਲੱਗ ਟਿਕਟ ਦਾ ਅਲੱਗ-ਅਲੱਗ ਸਕੀਮ ਹੈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਹੁਣ ਇਹ ਤਾਂ ਹੋ ਗਈ ਹੋ ਗਈ। ਹੁਣ ਤੁਸੀਂ ਕਹੋਗੇ ਵੀ ਇੱਕ ਆਹ ਵਾਲੀ ਟਿਕਟ ਹੈ, ਜਿੱਦਾਂ ਤੁਸੀਂ ਉਹ ਸਵਾਲ ਕਰਿਆ ਵੀ ਉਹਦੀ ਉਹ ਵਧੀਆ ਆ, 1 ਕਰੋੜ ਰੁਪਏ ਦਾ ਪ੍ਰਾਈਜ਼ ਆ, ਪਰ ਇਹ ਟਿਕਟ ਦੀ ਜਿਹੜੀ ਕੀਮਤ ਆ 2000 ਰੁਪਈਆ। ਹੁਣ ਤੁਸੀਂ ਫਿਰ ਕਹੋਗੇ ਵੀ 2000 ਰੁਪਈਆ ਕੀਮਤ ਆ, 507 ਕਰੋੜ ਆ। ਇਹ ਸਰ ਇੱਦਾਂ ਵੀ ਜਿਹੜਾ ਇਹਦਾ 1 ਕਰੋੜ ਦਾ ਪ੍ਰਾਈਜ਼ ਆ, ਜਿਹੜੀ ਇਹ ਟਿਕਟ ਦੀ ਪ੍ਰਿੰਟਿੰਗ ਹੋਈ ਆ, ਸਿਰਫ ਤੇ ਸਿਰਫ 40,000 ਟਿਕਟ ਦੇ ਵਿੱਚੋਂ ਨਾਮ ਨਿਕਲ ਰਿਹਾ। ਚਾਰ ਜ਼ੀਰੋਆਂ ਤੋਂ ਲੈ ਕੇ ਚਾਰ ਨਾਈਨ ਤੱਕ ਨੰਬਰ ਪ੍ਰਿੰਟ ਹੋਏ ਨੇ, ਚਾਰ ਸੀਰੀਜ਼ ਇਹਨਾਂ ਦੀਆਂ A B C D। ਤੇ ਉਸ ਤੋਂ ਬਾਅਦ ਵਿੱਚ 10 ਲੱਖ ਦਾ ਪ੍ਰਾਈਜ਼ ਤੇ ਹੋਰ ਵੀ ਅਨੇਕਾਂ ਇਨਾਮ ਨੇ। ਤੇ ਯਾਨੀ ਐਂ ਸਮਝ ਕੇ ਚੱਲੋ ਵੀ 40,000 ਬੰਦੇ ਚੋਂ 26-2700 ਬੰਦਾ ਵਿਨਰ ਬਣਾ ਦੇਣਾ ਇਹ ਟਿਕਟ ਦੇ ਵਿੱਚ ਜੀ।
ਚਲੋ, ਜਿਹੜੀ ਰੱਖੜੀ ਬੰਪਰ ਤੁਸੀਂ ਕਿਹਾ ਵਾ, ਜਿਹੜੀ ਹੁਣ ਪੰਜਾਬ ਸਰਕਾਰ ਦੀ ਮਾਨਤਾ ਪ੍ਰਾਪਤ ਲਾਟਰੀ ਹੈ, ਉਹਦੇ ਵਿੱਚ ਭਵਿੱਖਬਾਣੀ ਤੁਹਾਡੀ ਕੀ ਕਹਿੰਦੀ, ਕਿਹਦੀ ਲਾਟਰੀ ਨਿਕਲੂਗੀ?
ਦੇਖੋ, ਭਵਿੱਖਬਾਣੀ ਸਾਡੀ ਹਰ ਇੱਕ ਡਰਾਅ ਤੇ ਹੀ ਹੁੰਦੀ ਆ। ਇਸ ਵਾਰ ਤਾਂ ਅਸੀਂ ਇਕੱਠੀਆਂ 8ਵੇਂ ਮਹੀਨੇ ਤੱਕ ਭਵਿੱਖਬਾਣੀਆਂ ਕਰੀਆਂ ਹੋਈਆਂ ਨੇ, ਤੇ ਜਿਹੜੀ ਹੁਣ ਭਵਿੱਖਬਾਣੀ ਇਹ ਆ ਵੀ ਤੁਸੀਂ ਐਂ ਲਾ ਲਓ ਹਿਸਾਬ ਵੀ 8ਵੇਂ ਮਹੀਨੇ ਤੱਕ ਕੁੰਭ ਤੇ ਕੰਨਿਆ ਰਾਸ਼ੀ ਚੱਲਣੀ ਆ। ਕਿਉਂ ਪਹਿਲਾਂ ਵੀ ਅਸੀਂ ਕੁੰਭ ਤੇ ਕੰਨਿਆ ਨੂੰ ਕਿਹਾ ਸੀ, ਉਸ ਤੋਂ ਪਹਿਲਾਂ ਮਿਥੁਨ ਨੂੰ ਕਿਹਾ ਸੀ। ਜੋ ਅਸੀਂ ਕਹਿੰਦੇ ਆ ਪਰਮਾਤਮਾ ਪੂਰਾ ਕਰਦਾ ਤੇ ਲੋਕਾਂ ਦਾ ਵਿਸ਼ਵਾਸ ਜਿੱਤਦੇ ਆ। ਤੇ ਹੁਣ ਵੀ ਕੁੰਭ ਤੇ ਕੰਨਿਆ ਰਾਸ਼ੀ ਦੇ ਵਿੱਚ ਇਹ ਨਾਮ ਜਾਣਗੇ 8ਵੇਂ ਮਹੀਨੇ ਤੱਕ ਜਿੰਨੇ।
ਰੱਖੜੀ ਬੰਪਰ ਕੁੰਭ ਤੇ ਕੰਨਿਆ।
ਕੁੰਭ ਤੇ ਕੰਨਿਆ। ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਇਸ ਤਰ੍ਹਾਂ ਟੇਵਾ ਬਣ ਕੇ, ਕੁੰਡਲੀ ਬਣਾ ਕੇ ਤੁਹਾਨੂੰ ਟਿਕਟਾਂ ਦਿੱਤੀਆਂ ਜਾਣਗੀਆਂ ਤੇ ਇਨਾਮ ਵੀ ਲੱਗਣਗੇ। ਪਹਿਲਾਂ ਵੀ ਸਾਡੇ ਕੋਲ 7 ਜੂਨ ਨੂੰ ਜਿਹੜਾ ਡਰਾਅ ਹੋ ਕੇ ਹਟਿਆ, ਉਹਦੇ ਵਿੱਚ ਮੈਂ ਭਵਿੱਖਬਾਣੀ ਕਰੀ ਸੀ, ਇੱਕ ਸਪੈਸ਼ਲ ਕਿਹਾ ਸੀ ਵੀ ਜਿਹੜੀ ਇਹ ਟਿਕਟ ਆ, ਇਹਦਾ ਸਪੈਸ਼ਲਿਟੀ ਕੁੰਭ ਰਾਸ਼ੀ ਨਾਮ ਜਾਊਗਾ, ਤੇ ਉਹਦੇ ਵਿੱਚ ਪਰਮਾਤਮਾ ਨੇ ਐਡੀ ਵੱਡੀ ਸਾਡੀ ਲਾਜ ਰੱਖੀ ਹੈ ਤੇ ਕੁੰਭ ਰਾਸ਼ੀ ਦਾ ਨਾਮ ਗਈ ਗਏ ਨੇ ਤੇ ਗਏ ਵੀ ਸਾਡੇ ਕੋਲੋਂ ਨੇ, ਹੋਰ ਕਿਸੇ ਲਾਟਰੀ ਕੋਲੋਂ ਉਹਦਾ ਨਾਮ ਲੱਗੇ ਹੀ ਨਹੀਂ। ਸਾਡੇ ਕੋਲ ਭਨੋਟ ਇੰਟਰਪ੍ਰਾਈਜ਼ ਪੰਡਿਤ ਲਾਟਰੀ ਦੇ ਨਾਮ ਤੋਂ ਤੁਸੀਂ ਆਨਲਾਈਨ ਰਿਜ਼ਲਟ ਚੈੱਕ ਕਰ ਸਕਦੇ ਹੋ।
ਪੰਡਿਤ ਜੀ, ਲੋਕ ਇੱਕ ਸ਼ਿਕਾਇਤ ਜ਼ਰੂਰ ਕਰਦੇ ਨੇ ਕਿ ਕਹਿੰਦੇ ਜਾਂ ਤਾਂ ਨੰਬਰ ਮਿਲਦੇ ਨਹੀਂ, ਜੇ ਮਿਲਦੇ ਆ ਤਾਂ ਪੰਡਿਤ ਜੀ ਚੱਕਦੇ ਨਹੀਂ।
ਨਹੀਂ, ਮੇਰੇ ਕੋਲ ਤਾਂ ਟਾਈਮ ਹੀ ਨਹੀਂ ਹੁੰਦਾ ਜੀ ਫੋਨ ਚੱਕਣ ਦਾ, ਨਾ ਮੇਰੇ ਕੋਲ ਕਰਨ ਦਾ ਟਾਈਮ ਨਾ ਫੋਨ ਚੱਕਣ ਦਾ।
ਤੇ ਫਿਰ ਆਨਲਾਈਨ ਪ੍ਰੋਵਾਈਡ ਕਿੱਦਾਂ ਕਰਾਉਂਦੇ ਹੋ? ਕੋਈ ਸੰਪਰਕ ਤੁਹਾਡੇ ਨਾਲ ਕਿੱਦਾਂ ਕਰੇ ਕੋਈ?
ਸਰ ਜੀ, ਸਾਡਾ ਸਟਾਫ ਆ, ਸਟਾਫ ਕਾਲ ਚੱਕਦਾ, ਫੋਨ ਸਾਡੇ ਬਿਜ਼ੀ ਚੱਲਦੇ ਹੁੰਦੇ, ਤੁਹਾਨੂੰ ਟਰਾਈ ਕਰਨਾ ਪੈਣਾ, ਵਾਰ-ਵਾਰ ਫੋਨ ਲਾਓ, ਐਟੋਮੈਟਿਕ ਤੁਹਾਡੀ ਕਾਲ ਅਟੈਂਡ ਹੋਏਗੀ। ਤੇ ਇੱਕ ਗੱਲ ਚੀਜ਼ ਦਾ ਜ਼ਰੂਰ ਧਿਆਨ ਰੱਖਣਾ, ਫੇਕ ਕਾਲਾਂ ਤੋਂ, ਫੇਕ ਬੰਦਿਆਂ ਤੋਂ ਬਚਣਾ। ਅਸੀਂ ਕਿਸੇ ਨੂੰ ਫੋਨ ਕਰਕੇ ਇਹ ਨਹੀਂ ਕਹਿੰਦੇ ਵੀ ਸਾਨੂੰ ਪੈਸੇ ਪਾ ਦਿਓ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖੋ, ਅੱਜ ਕੱਲ੍ਹ ਫਰਾਡ ਬਹੁਤ ਚੱਲ ਰਿਹਾ ਵੀ ਤੁਹਾਨੂੰ ਜੇਕਰ ਕੋਈ ਕਿਸ ਤਰ੍ਹਾਂ ਦੀ ਕਾਲ ਆਉਂਦੀ ਹੈ ਸਾਡੇ ਨਾਮ ਦੀ, ਤਾਂ ਉਹ ਸਾਡੀ ਕਾਲ ਨਹੀਂ ਹੁੰਦੀ, ਉਹ ਫੇਕ ਹੁੰਦੀ ਹੈ ਜੀ।
ਆਪਦੇ ਨੰਬਰ ਦੱਸ ਦਿਓ ਪੰਡਿਤ
ਨੰਬਰ ਸਰ ਸਾਡੇ 90567 91754, 78091 15000, 62835 37470।
ਜੀ। ਕਿਸ ਦਿਨ ਕਿੱਥੇ ਮਿਲਦੇ ਹੋ?
ਸਰ, ਸ਼ਨੀਵਾਰ ਦਾ ਜਿਹੜਾ ਸਾਡਾ ਦਿਨ ਆ, ਉਹ ਹੈਗਾ ਜੀ ਮਨਰਬਾ ਮਾਰਕੀਟ, ਯਾਨੀ ਘੰਟਾ ਘਰ, ਦੁਕਾਨ ਨੰਬਰ 40 ਦੇ ਟੋਕਨ ਲੱਗਦਾ, ਮਨਰਬਾ 'ਚ ਬਹਿਣੇ ਲੁਧਿਆਣੇ ਦੇ ਵਿੱਚ। ਤੇ ਮੰਗਲਵਾਰ ਦਾ ਦਿਨ ਹੈਗਾ ਜੀ ਸਾਡਾ ਬਠਿੰਡਾ ਸ਼ਹਿਰ 'ਚ ਸਬਜ਼ੀ ਮੰਡੀ, ਹਾਜੀ ਰਤਨ ਰੋਡ, ਦੁਕਾਨ ਨੰਬਰ 42। ਤੇ ਬਾਕੀ ਦਿਨ ਹੁੰਦੇ ਆ ਜੀ ਅਸੀਂ ਮਲੇਰਕੋਟਲੇ ਰਾਜੇ ਦੇ ਬਾਗ ਦੇ ਵਿੱਚ, ਨੇੜੇ ਅੰਬਾਲਾ ਅੱਖਾਂ ਦਾ ਹਸਪੀਟਲ ਦੇ ਨੇੜੇ ਖੇੜੀ ਬ੍ਰਦਰ ਬੂਟ ਹਾਊਸ, ਉੱਥੇ ਅਸੀਂ ਮਿਲਦੇ ਹਾਂ 5 ਦਿਨ ਤੇ 2 ਦਿਨ ਅਸੀਂ ਬਾਹਰ ਹੁੰਦੇ ਹਾਂ, ਮੰਗਲਵਾਰ ਬਠਿੰਡਾ, ਸ਼ਨੀਵਾਰ ਲੁਧਿਆਣਾ।